ਕੇਂਦਰ ਸਰਕਾਰ ਨੇ G S T ਦਰਾਂ 'ਚ ਜਿਹੜੀ ਹੈ ਕਮੀ ਕਰ ਦਿੱਤੀ ਹੈ ਔਰ ਅਸੀਂ ਤੁਹਾਨੂੰ ਦੱਸ ਦਈਏ, ਚਾਰ ਤਰ੍ਹਾਂ ਦੀਆਂ G S T ਦੀਆਂ ਜਿਹੜੀਆਂ ਦਰਾਂ ਸੀਗੀਆਂ, ਉਹਨਾਂ ਚੋਂ ਦੋ ਹਟਾ ਦਿੱਤੀਆਂ। ਹੁਣ ਸਿਰਫ ਅ, ਪੰਜ ਪਰਸੈਂਟ ਅਤੇ ਅਠਾਰਾਂ ਪਰਸੈਂਟ ਜਿਹੜਾ ਉਹ ਟੈਕਸ ਜਿਹੜਾ ਰਹੇਗਾ, ਜਦ ਕਿ ਜਿਹੜਾ ਬਾਰਾਂ ਤੇ ਅਠਾਈ ਪਰਸੈਂਟ ਸੀਗਾ ਉਹਨੂੰ ਹਟਾ ਦਿੱਤਾ ਗਿਆ। ਔਰ ਅਸੀਂ ਤੁਹਾਨੂੰ ਦੱਸ ਦਈਏ, ਇਹ ਬਾਈ ਤਰੀਕ ਤੋਂ ਲਾਗੂ ਹੋਣੀ ਹੈ ਨਵੀਆਂ ਦਰਾਂ। ਪਰ ਦੂਜੇ ਪਾਸੇ ਅੱਜ ਬੀਜੇਪੀ ਦੇ ਸਾਰੇ ਲੀਡਰਾਂ ਨੇ ਵੱਖ-ਵੱਖ ਜਗ੍ਹਾ ਤੇ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ ਕਿ ਬੀਜੇਪੀ ਦੀ ਸਰਕਾਰ ਜਾਂ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਲੋਕਾਂ ਨੂੰ ਦਿੱਤੀ ਆ। ਕੋਈ ਅਜਿਹਾ ਘਰ ਨਹੀਂ ਹੈ, ਉਹਨਾਂ ਦਾ ਦਾਅਵਾ ਹੈ ਕਿ ਕੋਈ ਅਜਿਹਾ ਘਰ ਨਹੀਂ ਹੈ ਜਿਸ ਵਿੱਚ ਜਿਸ ਨੂੰ ਇਸ ਚੀਜ਼ ਦਾ ਬੈਨੀਫਿਟ ਨਹੀਂ ਮਿਲੇਗਾ। ਸਾਡੇ ਨਾਲ ਐਚ ਐਸ ਲੱਕੀ ਸਾਹਿਬ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ Chandigarh ਕਾਂਗਰਸ ਦੇ ਪ੍ਰੈਜ਼ੀਡੈਂਟ ਆ। ਉਹਨਾਂ ਤੋਂ ਜਾਣਦੇ ਆ ਵੀ ਜਿਹੜੀਆਂ ਇਹ ਦਰਾਂ ਘਟਾਈਆਂ ਗਈਆਂ, ਇਸ ਦੇ ਪਿੱਛੇ ਕੀ ਰੀਜ਼ਨ ਹੈ ਔਰ ਕੀ ਆਮ ਲੋਕਾਂ ਨੂੰ ਇਸ ਦਾ ਬੈਨੀਫਿਟ ਮਿਲੇਗਾ। ਇਹ ਸਾਰੀਆਂ ਗੱਲਾਂ ਅਸੀਂ ਲੱਕੀ ਸਾਹਿਬ ਨਾਲ ਕਰਦੇ ਹਾਂ। ਲੱਕੀ ਸਾਹਿਬ, ਪਹਿਲਾਂ ਤਾਂ Dainik Savera ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਦਿਨੇਸ਼ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ। ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨ ਵਾਸਤੇ ਅੱਜ ਤੁਸੀਂ ਮੇਰੇ ਕੋਲ ਆਏ ਹੋ। ਔਰ ਮੈਂ ਇੱਕ ਅੰਗਰੇਜ਼ੀ ਦੀ ਕਹਾਵਤ ਹੈ ਜਿਹਨੂੰ ਕਹਿੰਦੇ ਕਿ "It's too little, too late." ਇੱਕ ਹਿੰਦੀ 'ਚ ਵੀ ਕਹਿੰਦੇ ਕਿ "ਊਂਟ ਕੇ ਮੂੰਹ ਮੇਂ ਜੀਰਾ।"
ਬਿਲਕੁਲ।
ਔਰ ਮੈਨੂੰ ਪੈਂਤੀ ਚਾਲੀ ਮੁਲਕ ਦੁਨੀਆ ਦੇ ਘੁੰਮਣ ਦਾ ਮੌਕਾ ਮਿਲਿਆ ਔਰ ਮੈਂ ਤੁਹਾਨੂੰ ਜਿਵੇਂ ਐਗਜ਼ਾਮਪਲ ਦੇਣਾ ਚਾਹੁੰਦਾ ਸਿੰਗਾਪੁਰ ਦਾ, ਉੱਥੇ G S T ਦੀ ਦਰ ਕਿੰਨੀ ਹੈ? ਸੱਤ ਪਰਸੈਂਟ। ਕਿਸੇ ਵੀ ਚੀਜ਼ ਤੇ ਤੁਸੀਂ ਜਾਂਦੇ ਹੋ ਤੇ ਤੁਹਾਨੂੰ ਟੈਕਸ ਸੱਤ ਪਰਸੈਂਟ ਲੈਂਦਾ। ਔਰ ਫੋਰਨਰਸ ਵਾਸਤੇ ਤਾਂ ਇਹ ਵੀ ਹੈ ਕਿ whenever you want to come back ਤੇ ਤੁਹਾਨੂੰ ਉੱਥੇ ਏਅਰਪੋਰਟ ਤੇ ਉਹ ਰਿਟਰਨ ਵੀ ਹੋ ਜਾਂਦਾ ਟੈਕਸ ਜਿਹੜਾ ਹੁੰਦਾ। ਪਰ ਚਲੋ, ਮੈਂ ਕਹਿੰਦਾ ਕਿ ਇੱਕ ਟੈਕਸ, ਕਿਉਂਕਿ ਆਪਾਂ ਲੋਕਲ ਸਿਟੀਜ਼ਨਸ ਦੀ ਗੱਲ ਕਰ ਰਹੇ ਹਾਂ, ਇੱਥੇ ਦੇ ਰੈਜ਼ੀਡੈਂਟਸ ਦੀ, ਹਿੰਦੁਸਤਾਨ ਦੀ ਗੱਲ ਕਰ ਰਹੇ ਹਾਂ, ਤੇ ਬੜੀ ਦੇਰ ਤੋਂ ਕਾਂਗਰਸ ਪਾਰਟੀ ਇੱਕ ਗੱਲ ਨੂੰ ਕਹਿ ਰਹੀ ਸੀ ਵੀ ਜਿਹੜਾ G S T, ਔਰ ਖਾਸ ਤੌਰ ਤੇ ਰਾਹੁਲ ਗਾਂਧੀ ਇੱਕ ਵਰਡ ਇਸਤੇਮਾਲ ਕਰਦੇ ਸੀ ਵੀ ਇਹ ਗੱਬਰ ਸਿੰਘ ਟੈਕਸ ਹੈ। ਹੁਣ ਕਹਿਣ ਨੂੰ ਤਾਂ ਬੜੀ ਅਜੀਬ ਜਿਹੀ ਟਰਮੀਨੋਲੋਜੀ ਲੱਗਦੀ ਹੈ ਗੱਬਰ ਸਿੰਘ ਟੈਕਸ, ਪਰ ਗੱਬਰ ਸਿੰਘ ਟੈਕਸ ਕੀ ਸੀ? ਕਿਉਂਕਿ ਗੱਬਰ ਸਿੰਘ ਦਾ ਕੰਮ ਕੀ ਸੀ? ਅਗਰ ਸ਼ੋਲੇ ਫਿਲਮ ਤੁਸੀਂ ਦੇਖੀ ਹੋਏ, ਕਿ ਉਹ ਪਿੰਡ ਵਾਲਿਆਂ ਤੋਂ ਜ਼ਬਰਦਸਤੀ ਜਿਹੜਾ ਹੈਗਾ ਅਨਾਜ, ਗੇਹੂੰ, ਹੋਰ ਚੀਜ਼ਾਂ ਵਸੂਲਦਾ ਹੁੰਦਾ ਸੀ। ਇਸੇ ਤਰੀਕੇ ਨਾਲ ਉਸ ਚੀਜ਼ ਨੂੰ ਕੰਪੈਰੀਜ਼ਨ ਕਰਦੇ ਹੋਏ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਜ਼ਬਰਦਸਤੀ ਤੁਸੀਂ ਐਡੀ ਵੱਡੀ ਟੈਕਸ ਦੀ ਦਰਾਂ ਜਿਹੜੀ ਹੈਗੀ ਹੈ ਇੰਡੀਆ ਦੇ ਲੋਕਾਂ ਦੇ ਉੱਪਰ ਥੋਪੀ ਹੋਈ ਹੈ। ਔਰ ਇਸੇ ਕਰਕੇ ਉਹ ਚਾਹੁੰਦੇ ਸੀ ਵੀ ਇਹਨੂੰ ਰੈਸ਼ਨਲਾਈਜ਼ ਕੀਤਾ ਜਾਏ, ਸਿਰਫ ਟੂ ਸਲੈਬਸ ਹੋਣੀਆਂ ਚਾਹੀਦੀਆਂ। ਹਾਲਾਂਕਿ ਅਗਰ ਤੁਸੀਂ ਮੇਰਾ ਵਿਅਕਤੀਗਤ ਮੰਨਣਾ ਹੋ ਤਾਂ ਵਨ ਨੇਸ਼ਨ ਵਨ ਸਲੈਬ ਹੋਣੀ ਚਾਹੀਦੀ ਹੈ, ਅਗਰ ਮੈਂ ਪਰਸਨਲ ਆਪਣੀ ਐਚ ਐਸ ਲੱਕੀ ਦੇ ਤੌਰ ਤੇ ਗੱਲ ਕਰਾਂ। ਪਰ ਚਲੋ, ਹੋ ਸਕਦਾ ਹੈ ਕਈ ਚੀਜ਼ਾਂ ਜਿਹੜੀਆਂ ਆਉਂਦੀਆਂ ਤੁਹਾਡੀ ਰੋਜ਼ਮਰਰਾ ਦੀ ਜ਼ਿੰਦਗੀ ਚ ਆਉਂਦੀਆਂ, ਕੁਝ ਆਈਟਮਸ ਜਿਹੜੀਆਂ ਹੈਗੀਆਂ, ਕੁਝ ਲਗਜ਼ਰੀ ਚੀਜ਼ਾਂ ਵੀ ਹੋ ਜਾਂਦੀਆਂ ਇਸ ਕਰਕੇ। ਪਰ ਹੁਣ ਇੱਕ ਵੱਡੀ ਹੈਰਾਨੀ ਵਾਲੀ ਗੱਲ ਹੋਰ ਹੈ ਜਿਹਨੂੰ ਸਰਕਾਰ ਜਿਹਨੂੰ ਹਾਈਲਾਈਟ ਨਹੀਂ ਕਰ ਰਹੀ, ਕੋਈ ਮੀਡੀਆ ਚੈਨਲਸ ਨੇ ਵੀ ਉਸ ਤਰੀਕੇ ਨਾਲ ਉਸ ਨੂੰ ਨਹੀਂ ਦਿਖਾਇਆ, ਤਾਂ ਮੈਂ ਉਮੀਦ ਕਰਦਾ ਕਿ ਤੁਹਾਡਾ ਮੀਡੀਆ ਚੈਨਲ ਇਹਨੂੰ ਲੋਕਾਂ ਦੇ ਵਿੱਚ ਲੈ ਕੇ ਜਾਏਗਾ। ਹੁਣ ਟੈਕਸ ਦੀ ਦੋ ਦਰਾਂ ਨਹੀਂ, ਹਜੇ ਵੀ ਇੱਕ ਤੀਸਰੀ ਦਰ ਹੈ।
ਤੀਜੀ ਵੀ ਹੈਗੀ ਹੈ?
ਤੀਜੀ ਹਿਡਨ ਦਰ ਹੈ ਜਿਹੜੀ ਇਹਨਾਂ ਨੇ ਚਾਲੀ ਪਰਸੈਂਟ ਕਰਤੀ, ਉਹ ਲਗਜ਼ਰੀ ਆਈਟਮਸ ਦੇ ਉੱਪਰ ਕਰਤੀ ਕਿ ਕੋਈ ਪਾਨ ਮਸਾਲਾ ਹੋ ਗਿਆ, ਕੋਈ ਸਿਗਰਟ ਹੋ ਗਈ, ਕੋਈ ਲਗਜ਼ਰੀ ਗੱਡੀ ਹੋ ਗਈ, ਜਿਹੜੀ ਨਾਰਮਲ ਗੱਡੀ ਹੈਗੀ ਹੈ ਪੰਦਰਾਂ ਸੌ ਸੀਸੀ ਦੇ ਉੱਪਰ ਬਾਈਕ ਹੋ ਗਈ, ਉਹ ਸੌਰੀ, ਜਿਹੜੀ ਕਿੰਨੇ ਸੀਸੀ ਦੇ ਉੱਪਰ ਬਾਈਕ ਹੋ ਗਈ, ਕਿੰਨੇ ਸੀਸੀ ਦੇ ਉੱਪਰ ਗੱਡੀ ਹੋ ਗਈ। ਜਿਹੜੀ ਇਹ ਚੀਜ਼ਾਂ ਵੀ ਉਹਨਾਂ ਨੇ ਜਿਹੜੀ ਉਸ ਚੀਜ਼ ਨੂੰ ਦੱਸ ਨਹੀਂ ਰਹੇ, ਕਿਉਂਕਿ ਬੈਲੈਂਸ ਕਰਨਾ, ਪੈਸਾ ਤਾਂ ਕਿਤੋਂ ਨਾ ਕਿਤੋਂ ਆਏਗਾ, ਤੇ ਉਸ ਚੀਜ਼ ਨੂੰ ਵਧਾ ਦਿੱਤਾ, ਲੋਕਾਂ ਨੂੰ ਦਿਖਾ ਦਿੱਤਾ ਵੀ ਰਾਹਤ ਦਿੱਤੀ, ਬਟ ਇੱਕ ਵੱਡੇ ਸੈਗਮੈਂਟ ਨੂੰ ਉਹਦਾ ਨੁਕਸਾਨ ਵੀ ਹੋਇਆ। ਬਹੁਤ ਕੰਟਰੀ ਦੇ ਵਿੱਚ ਲੋਕ ਇਹੋ ਜਿਹੇ ਹੋਣੇ ਜਿਹੜੇ ਇਹਨਾਂ ਚੀਜ਼ਾਂ ਦਾ ਖਪਤ ਕਰਦੇ ਹੋਣੇ, ਹੁਣ ਉਹਨਾਂ ਨੂੰ ਚਾਲੀ ਪਰਸੈਂਟ ਟੈਕਸ ਦੇਣਾ ਪਏਗਾ
ਜਿਹੜਾ ਪਹਿਲੇ ਅਠਾਈ ਸੀਗਾ।
ਜਿਹੜਾ ਪਹਿਲੇ ਅਠਾਈ ਸੀਗਾ। ਹੁਣ ਮੇਰਾ ਦੂਸਰਾ ਸਵਾਲ ਇਹ ਹੈ ਕਿ ਗਿਆਰਾਂ ਸਾਲ ਤੱਕ ਤੁਸੀਂ ਲੁੱਟ ਖੁੱਟ ਕੀਤੀ ਪੂਰੀ ਲੋਕਾਂ ਦੀ, ਉਹਨਾਂ ਦੀ ਜੇਬ ਤੋਂ ਪੈਸਾ ਕੱਢਿਆ। ਅੱਜ ਗਿਆਰਾਂ ਸਾਲ ਬਾਅਦ ਤੁਸੀਂ ਬਿਹਾਰ ਦਾ ਇਲੈਕਸ਼ਨ ਦੇਖਦੇ ਹੋ, ਤੁਸੀਂ ਦੇਖਦੇ ਹੋ ਵੀ ਮੋਦੀ ਸਾਹਿਬ ਦੀ ਪਪੂਲੈਰਿਟੀ ਦਿਨੋਂ ਦਿਨ ਗਿਰਦੀ ਜਾ ਰਹੀ ਹੈ। ਪਿਛਲੇ ਪਾਰਲੀਮੈਂਟ ਦੇ ਇਲੈਕਸ਼ਨ 'ਚ ਵੀ ਜਿਹੜੇ ਕਹਿੰਦੇ ਸੀ ਚਾਰ ਸੌ ਪਾਰ, ਤਿੰਨ ਸੌ ਪਾਰ, ਉਹ ਕਿੱਥੇ ਜਾ ਕੇ ਦੋ ਸੌ ਚਾਲੀ ਪੰਤਾਲੀ ਤੇ ਰੁਕ ਗਏ। ਔਰ ਪੂਰੀ ਉਹਨਾਂ ਦੀ ਐਨਡੀਏ ਦੀ ਸੀਟਾਂ ਵੀ ਤਿੰਨ ਸੌ ਦੇ ਨੇੜੇ ਤੇੜੇ ਸ਼ਾਇਦ ਘੱਟ ਹੀ ਸੀਗੀਆਂ, ਦੋ ਸੌ ਨੱਬੇ ਪਚਾਨਵੇਂ ਦੀ ਸੀਗੀਆਂ। ਔਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਲੱਗਿਆ ਵੀ ਸਾਡੀ ਪਪੂਲੈਰਿਟੀ ਗਿਰ ਰਹੀ ਹੈ, ਸਾਨੂੰ ਇਦਾਂ ਦੇ ਡਿਸੀਜਨ ਲੈਣੇ ਪੈਣਗੇ। ਅਰਲੀਅਰ ਵੀ ਤੁਸੀਂ ਦੇਖੋਗੇ ਗੈਸ ਸਿਲੰਡਰ ਦਾ ਮਾਮਲਾ ਸੀਗਾ, ਗਿਆਰਾਂ ਸੌ ਤੱਕ ਪਹੁੰਚ ਗਿਆ, ਜਦ ਇਲੈਕਸ਼ਨ ਆਇਆ ਸਾਢੇ ਨੌ ਸੌ ਕਰਤਾ। ਪੈਟਰੋਲ ਰੁਪਈਆ ਦੋ ਰੁਪਈਆ ਘਟਾ ਦਿੰਦੇ ਆ ਜਦ ਕੋਈ ਇਲੈਕਸ਼ਨ ਆਉਂਦਾ। ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕਰ ਰਹੇ, ਪਰ ਉਹ ਇਹ ਨਹੀਂ ਸਮਝਦੇ ਇਸ ਦੇਸ਼ ਦੀ ਜਨਤਾ ਬਹੁਤ ਸਮਝਦਾਰ ਹੈ, ਉਹ ਸਾਰਾ ਇਹਨਾਂ ਚੀਜ਼ਾਂ ਨੂੰ ਸਮਝਦੀ ਹੈ। ਔਰ GST ਦੇ ਮਾਮਲੇ ਵਿੱਚ ਵੀ ਇਹੀ ਹੋ ਰਿਹਾ। ਹੁਣ ਵੀ ਜਿਹੜੀ ਦਰ ਹੈ, ਮੈਂ ਸਮਝਦਾ ਪੰਜ ਪਰਸੈਂਟ ਤੇ ਅਠਾਰਾਂ ਕਰਤੀ ਹੈ, ਪੰਜ ਔਰ ਬਾਰਾਂ ਪਰਸੈਂਟ ਹੋਣੀ ਚਾਹੀਦੀ ਹੈ ਅਗਰ ਤੁਸੀਂ ਟੂ ਸਲੈਬਸ ਵੀ ਰੱਖਣਾ ਚਾਹੁੰਦੇ ਹੋ, ਕਿਉਂਕਿ ਬਾਰਾਂ ਪਰਸੈਂਟ ਬਹੁਤ ਹੁੰਦਾ ਹੈ। ਲੋਕਾਂ ਨੂੰ ਡਾਇਰੈਕਟ ਇਨਡਾਇਰੈਕਟ ਟੈਕਸਿਸ ਦੇ ਵਿੱਚ ਪਹਿਲਾਂ ਲਗਭਗ ਸੱਠ ਪਰਸੈਂਟ ਦੇਣਾ ਪੈਂਦਾ ਸੀ। ਇਨਕਮ ਟੈਕਸ ਹੈਗਾ, ਤੁਸੀਂ ਪਿਕਚਰ ਦੇਖਣ ਜਾਂਦੇ ਹੋ ਤਾਂ ਐਂਟਰਟੇਨਮੈਂਟ ਟੈਕਸ ਹੈ, ਅਗਰ ਤੁਸੀਂ ਟੋਲ ਤੇ ਜਾਂਦੇ ਹੋ ਤਾਂ ਟੋਲ ਟੈਕਸ ਹੈਗਾ। ਐਦਾਂ ਕਰਕੇ ਇੰਨੇ ਟੈਕਸਸ ਹੈ। ਤੁਸੀਂ ਆਰਸੀ ਗੱਡੀ ਆਪਣੀ ਰਜਿਸਟ੍ਰੇਸ਼ਨ ਕਰਾਣੀ ਹੈ ਤਾਂ ਰੋਡ ਟੈਕਸ ਹੈਗਾ। ਸੋ ਹਰ ਤਰ੍ਹਾਂ ਦੇ ਟੈਕਸ ਤੁਹਾਨੂੰ ਲੱਗਦੇ ਆ। ਪ੍ਰਾਪਰਟੀ ਟੈਕਸ ਤੁਹਾਨੂੰ ਦੇਣਾ ਪੈਂਦਾ ਹੈ, ਅਗਰ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਰਹਿ ਰਹੇ ਹੋ, ਤੁਹਾਡੇ ਕੋਲ ਕੋਈ ਪ੍ਰਾਪਰਟੀ ਹੈ, ਉਹ ਪ੍ਰਾਪਰਟੀ ਟੈਕਸ ਹੈ। ਇਲੈਕਟ੍ਰਿਸਿਟੀ ਬਿੱਲ ਦੋਗੇ ਤਾਂ ਉਹਦੇ ਉੱਪਰ ਸੈਸ ਹੈਗਾ, ਅਗਰ ਤੁਸੀਂ ਪਾਣੀ ਦਾ ਬਿੱਲ ਦੋਗੇ ਤਾਂ ਉਹਦੇ ਉੱਪਰ ਸੈਸ ਹੈ। ਸੋ ਡਾਇਰੈਕਟ ਇਨਡਾਇਰੈਕਟ ਵੇ ਨਾਲ ਲਗਭਗ ਪੰਜਾਹ ਪਰਸੈਂਟ ਦੇ ਕਰੀਬ ਤਾਂ ਟੈਕਸ ਹੀ ਲੱਗ ਜਾਂਦੇ ਆ। ਇਸ ਕਰਕੇ ਮੈਂ ਸਮਝਦਾ ਕਿ ਇੰਨੇ ਜ਼ਿਆਦਾ ਟੈਕਸ ਇਸ ਕੰਟਰੀ 'ਚ ਨਹੀਂ ਹੋਣੇ ਚਾਹੀਦੇ। ਹੁਣ ਗਿਆਰਾਂ ਸਾਲ ਬਾਅਦ ਬੀਜੇਪੀ ਨੂੰ ਨਜ਼ਰ ਆ ਰਿਹਾ ਕਿ ਜੀ ਅਸੀਂ ਕੋਈ ਅਚੀਵਮੈਂਟ ਕੀਤੀ ਔਰ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਹੋਰ ਬੁਨਿਆਦੀ ਸਵਾਲ ਮੈਂ ਤੁਹਾਨੂੰ ਚੱਕਣਾ ਚਾਹਾਂਗਾ, ਜਿੰਨੇ ਤੁਸੀਂ ਮੈਂ ਕਿਸੇ ਨੇ ਅਠਾਈ ਪਰਸੈਂਟ ਦੇ ਹਿਸਾਬ ਨਾਲ ਕੋਈ ਗੱਡੀ ਲੈ ਲਈ ਜਾਂ ਕੋਈ ਫਰਿੱਜ ਲੈ ਲਿਆ, ਟੀਵੀ ਲੈ ਲਿਆ, ਅੱਜ ਅਸੀਂ ਉਹਨੂੰ ਵੇਚਣ ਜਾਂਦੇ ਹਾਂ ਤੇ ਅੱਜ ਦਾ ਰੇਟ ਹੋ ਗਿਆ ਅਠਾਰਾਂ ਪਰਸੈਂਟ, ਅਠਾਈ ਵਾਲਾ ਜਿਹੜਾ ਅਠਾਰਾਂ, ਤੇ ਉਹਦਾ ਵਿਚਾਰੇ ਦਾ ਨੁਕਸਾਨ ਤਾਂ ਤੁਸੀਂ ਕਰਤਾ।
ਜੀ, ਹੂੰ
ਤੁਸੀਂ ਬੈਨੀਫਿਟ ਤਾਂ ਗਿਣਾ ਰਹੇ ਹੋ ਕਿ ਪੰਦਰਾਂ ਸੌ ਰੁਪਏ ਦਾ ਹਰ ਘਰ ਨੂੰ ਬੈਨੀਫਿਟ ਹੋਏਗਾ। ਜਿਹੜੇ ਬੰਦਿਆਂ ਨੇ, ਕਿਉਂਕਿ ਇੰਡੀਅਨ ਮਾਰਕੀਟ ਹਮੇਸ਼ਾ ਸੈਕਿੰਡ ਹੈਂਡ ਮਾਰਕੀਟ ਤੇ ਚੱਲਦੀ ਹੈ, ਗੱਡੀਆਂ ਸੈਕਿੰਡ ਹੈਂਡ ਲੋਕ ਖਰੀਦਦੇ ਆ, ਸੈਕਿੰਡ ਹੈਂਡ ਵੇਚਦੇ ਆ, ਸਭ ਕੁਝ ਕਰਦੇ ਆ। ਜਿਹੜੇ ਲੋਕਾਂ ਨੇ ਵਿਚਾਰਿਆਂ ਨੇ ਖਰੀਦੀਆਂ ਹੋਈਆਂ ਸੀ, ਉਹਨਾਂ ਦੀ ਦਰਾਂ ਕਿੱਦਾਂ ਗਿਰ ਜਾਣਗੀਆਂ, ਉਹਨਾਂ ਨੂੰ ਜਿਹੜਾ ਨੁਕਸਾਨ ਹੋਏਗਾ, ਵੈਲਿਊ ਵੈਲਿਊ ਦੀ ਉਹਦੇ ਵਿੱਚ ਡਿਕਰੀਜ਼ ਹੋਇਆ, ਤਾਂ ਇਸ ਤਰੀਕੇ ਨਾਲ ਉਹ ਨੁਕਸਾਨ ਵੀ ਹੈ।
ਮੈਂ ਵੈਲਿਊ ਵੈਲਿਊ ਘਟ ਗਈ।
ਜੇ ਕਿਤੇ ਦੋ ਪੈਸੇ ਕਿਸੇ ਨੂੰ ਬਚਣਗੇ ਤਾਂ ਦੋ ਪੈਸੇ ਦਾ ਨੁਕਸਾਨ ਵੀ ਹੋ ਰਿਹਾ। So it's a balancing act ਮੈਂ ਸਮਝਦਾ ਹਾਂ। ਔਰ ਇਸ ਕਰਕੇ ਜਿਹੜੀ ਬੀਜੇਪੀ ਨੂੰ ਇਹਦੇ ਵਿੱਚ ਵੱਡੀ ਖੁਸ਼ੀ ਮਨਾਉਣ ਵਾਲੀ ਕੋਈ ਗੱਲ ਨਹੀਂ ਹੈ। ਬਹੁਤ ਰਿਲੀਫ ਅਜੇ ਲੋਕਾਂ ਨੂੰ ਦੇਣ ਦੀ ਲੋੜ ਹੈ। ਅਨਇੰਪਲੋਇਮੈਂਟ ਇੰਨੀ ਇਸ ਕੰਟਰੀ ਦੇ ਵਿੱਚ ਹੈ, ਮਹਿੰਗਾਈ ਇੰਨੀ ਇਸ ਕੰਟਰੀ ਦੇ ਵਿੱਚ ਹੈ, ਉਸ ਤੋਂ ਇਲਾਵਾ ਇਹੋ ਜਿਹੇ ਬਹੁਤ ਇਸ਼ੂਜ਼ ਨੇ ਜਿਹੜੇ ਐਡਰੈਸ ਕਰਨ ਦੀ ਲੋੜ ਹੈ। ਇਕੱਲੇ GST ਨਾਲ ਸਮਾਧਾਨ ਨਹੀਂ ਹੋਣਾ। ਔਰ ਜਿਹੜੀ ਇਹ ਪ੍ਰੈਸ ਕਾਨਫਰੰਸਸ ਕਰ ਰਹੇ ਆ, ਇਹ ਇੱਕ ਆਈ ਵਾਸ਼ ਹੈ।
ਮੈਂ ਸਮਝਦਾ ਲੋਕਾਂ ਨੂੰ ਅਜੇ ਰੀਅਲ ਰਿਲੀਫ ਦੇਣਾ ਚਾਹੀਦਾ ਮਹਿੰਗਾਈ ਤੋਂ। ਹੁਣ ਸਿਲੰਡਰ ਹੈ, ਸਿਲੰਡਰ ਦਾ ਤੁਸੀਂ ਬੈਨੀਫਿਟ ਉਸ ਤਰੀਕੇ ਨਾਲ ਨਹੀਂ ਲੋਕਾਂ ਨੂੰ ਦੇ ਰਹੇ, ਪੈਟਰੋਲ ਡੀਜ਼ਲ ਦਾ ਬੈਨੀਫਿਟ ਨਹੀਂ ਦੇ ਰਹੇ। ਅੱਜ ਪੈਟਰੋਲ ਡੀਜ਼ਲ ਦੀ ਇੰਟਰਨੈਸ਼ਨਲ ਮਾਰਕੀਟ 'ਚ ਕੀਮਤ ਕੀ ਹੈ, ਉਸ ਦੇ ਬਨਿਸਬਤ ਤੁਸੀਂ ਲੋਕਾਂ ਨੂੰ ਕੀ ਚਾਰਜੇਸ ਕਰ ਰਹੇ ਹੋ? ਕਿੰਨੇ ਸਾਲ ਹੋ ਗਏ ਤੁਸੀਂ ਲੋਕਾਂ ਨੂੰ ਲੁੱਟ ਰਹੇ ਹੋ, ਪੈਸਾ ਜਿਹੜਾ ਐਕਸਟਰਾ ਪੈਸਾ ਲੈ ਰਹੇ ਹੋ, ਆਪਣੀ ਕਿੱਟੀ ਦੇ ਵਿੱਚ ਪਾ ਰਹੇ ਹੋ, ਆਪਣੇ ਖਜ਼ਾਨੇ ਦੇ ਵਿੱਚ ਪਾ ਰਹੇ ਹੋ। ਸੋ ਸਵਾਲ ਬਹੁਤ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਟਾਈਮਿੰਗ ਜਿਹੜਾ ਬਿਹਾਰ ਦੇ ਇਲੈਕਸ਼ਨਸ ਨੂੰ ਦੇਖ ਕੇ ਟਾਈਮਿੰਗ ਕੀਤੀ ਗਈ ਹੈ, ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਲੋਕਾਂ ਦਾ ਹਿੱਤ ਸੋਚਦੇ ਹਾਂ ਜਾਂ ਲੋਕਾਂ ਨੂੰ ਰਿਲੀਫ ਦੇਣਾ ਚਾਹੁੰਦੇ ਹਾਂ। It is the other way round. ਇਹ ਉਹ ਪਿਕਚਰ ਨਹੀਂ ਹੈ, ਐਕਚੁਅਲੀ ਅਸਲੀ ਪਿਕਚਰ ਕੁਝ ਹੋਰ ਹੈ।
ਚਲੋ, thank you.
Thank you Dinesh.
ਇਹ ਐਚ ਐਸ ਲੱਖੀ ਸਾਹਿਬ, ਜਿਹੜੇ ਕਿ Chandigarh ਕਾਂਗਰਸ ਦੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦਾ ਕਹਿਣਾ ਹੈ ਵੀ ਇਹ ਕੋਈ ਰੀਅਲ ਪਿਕਚਰ ਨਹੀਂ ਹੈ ਜਿਹੜੀ ਕਿ ਲੋਕਾਂ ਨੂੰ ਦਿਖਾਈ ਜਾ ਰਹੀ ਹੈ। ਅਸਲੀ ਪਿਕਚਰ ਜਿਹੜੀ ਹੈ ਬਿਹਾਰ ਇਲੈਕਸ਼ਨ ਹੈਗੇ ਆ। ਬਿਹਾਰ ਇਲੈਕਸ਼ਨ ਦੇ ਮੱਦੇਨਜ਼ਰ ਲੋਕਾਂ ਨੂੰ ਇਹ ਰਿਲੀਫ ਜਿਹੜਾ ਹੈ ਉਹ ਦਿੱਤਾ ਗਿਆ ਔਰ ਇਹ ਵੀ ਕੋਈ ਵੱਡਾ ਰਿਲੀਫ ਨਹੀਂ ਹੈਗਾ। ਲੱਕੀ ਸਾਹਿਬ ਦਾ ਕਹਿਣਾ ਵੀ ਮਹਿੰਗਾਈ ਇਸ ਦੇ ਨਾਲ ਲੋਕੀ ਤਾਈ ਤਾਈ ਕਰ ਰਹੇ ਨੇ ਔਰ ਇਸ ਵਿੱਚ ਸਿਰਫ ਇੱਕ ਮਤਲਬ ਕਿ ਇਲੈਕਸ਼ਨ ਹੈਗੇ ਆ, ਇਲੈਕਸ਼ਨ ਨੂੰ ਭੁਨਾਉਣ ਦਾ ਇੱਕ ਲੁਭਾਨਾ ਜਿਹੜਾ ਤਰੀਕਾ ਹੈਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ Chandigarh ਤੋਂ।